ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਵੀ pind dhurkot nsha ਦੇ ਵਿੱਚ sarpanch ਗਲੀ ਗਲੀ ਹਰ ਦੁਕਾਨ ਤੇ ਜਾ ਰਿਹਾ, ਕਿਉਂਕਿ nsha ਵੇਚਣ ਜਿਹੜੇ ਮੰਨ ਕੇ ਚਲੋ ਜਰਦਾ, ਬੀੜੀ, ਸਿਗਰਟ, ਪੇਪਰ ਜਾਂ ਚਾਈਨਾ ਡੋਰ ਜੋ ਵੀ ਵੇਚਦੇ ਆ, ਉਹ ਤੁਹਾਨੂੰ ਦਿਖਾਉਂਦੇ ਲਾਈਵ ਤਸਵੀਰਾਂ ਦੇ ਵਿੱਚ। sarpanch ਸਾਹਿਬ ਅੱਗੇ ਲੱਗੇ ਆ ਤੇ ਹਰ ਦੁਕਾਨ ਦੀ ਚੈਕਿੰਗ ਹੋ ਰਹੀ ਆ, ਹਰ ਪੱਖ ਤੋਂ ਚੈਕਿੰਗ ਹੋ ਰਹੀ। ਤੁਸੀਂ ਦੇਖ ਸਕਦੇ ਹੋ ਵੀ ਹੁਣ ਇੱਧਰ ਦੁਕਾਨ ਆ, ਇੱਧਰ ਦਿਖਾਈ ਕੋਮਲ ਦੁਕਾਨ, ਇਹ ਦੁਕਾਨ ਦੀ ਚੈਕਿੰਗ ਕਰਨਗੇ। ਵੱਡੀ ਗੱਲ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ, sarpanch ਸਾਹਿਬ ਤੇ ਉਹ ਬੈਠੇ ਚੈਕਿੰਗ ਕਰ ਰਹੇ ਆ। ਤੋ ਖਾਲਸਾ ਜੀ, ਚੈਕਿੰਗ ਕਰ ਲਈ ਦੁਕਾਨਾਂ ਦੀ ਕਿੰਨੀ ਕੁ?
ਹਾਂਜੀ, ਬਹੁਤ ਦੁਕਾਨਾਂ ਸਾਰਿਆਂ ਦੀ ਵੀ ਜਾਏ ਕੋ ਰਹਿੰਦੀਆਂ ਹਜੇ।
ਅੱਛਾ, ਤੇ
ਤੇ ਦੁਕਾਨਦਾਰਾਂ ਵੀਰਾਂ ਦਾ ਵੀ ਬਹੁਤ ਧੰਨਵਾਦ ਆ, ਬਹੁਤ ਵਧੀਆ ਸਹਿਯੋਗ ਆ, ਅਸੀਂ ਅਨਾਉਂਸਮੈਂਟ ਕਰਾਈ ਸੀ ਵੀ 10 ਤਰੀਕ ਨੂੰ ਮੁਕੰਮਲ ਤੌਰ ਤੇ ਤੰਬਾਕੂ ਆਪਾਂ ਬੰਦ ਕਰਨਾ pind ਦੇ ਵਿੱਚੋਂ, ਸਿਗਰਟ, ਬੀੜੀ, ਤੰਬਾਕੂ।
ਸਹਿਯੋਗ ਦਿੱਤਾ। ਜੀ ਜੀ ਜੀ।
ਤੇ ਦੁਕਾਨਦਾਰ ਵੀਰਾਂ ਦਾ ਬਹੁਤ ਧੰਨਵਾਦ ਆ ਵੀ ਬਹੁਤ ਦੁਕਾਨਦਾਰਾਂ ਨੇ ਇਹ ਗੱਲ ਸਮਝ ਕੇ ਕੱਲ ਪਰਸੋਂ ਆਪਦੀਆਂ ਦੁਕਾਨਾਂ 'ਚ ਜਿਹੜਾ ਸਮਾਨ ਵੀ ਪਿਆ ਸੀ ਵਾਪਸ ਮੋੜਤਾ।
ਹਾਂ ਜੀ।
ਇੱਕ ਦੋ ਦੁਕਾਨਦਾਰਾਂ ਵੀਰਾਂ ਨੂੰ ਹਜੇ ਮਤੇ ਬਾਰੇ ਘੱਟ ਪਤਾ ਸੀਗਾ, ਉਹ ਮੋਬਾਈਲ ਮੂਲ ਕਈ ਬੰਦਾ ਘੱਟ ਵਰਤਦਾ, ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਦੋਂ ਹੁਣ ਅਸੀਂ ਸਵੇਰੇ ਗੇੜਾ ਕੱਢਿਆ, ਉਹਦੇ ਤੋਂ 10 ਮਿੰਟਾਂ ਬਾਅਦ ਵੀ ਸਾਡਾ ਸਮਾਨ ਅਸੀਂ ਕੋਲੇ ਖੜ ਕੇ ਪੈਕ ਕਰਾ ਦਿੰਦਾ।
ਹਾਂ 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 ਜੀ। ਚਲੋ ਆਪਾਂ ਚੈਕਿੰਗ ਕਰ ਰਹੇ ਹਾਂ ਦੁਕਾਨ ਦੀ, ਫਿਰ sarpanch ਸਾਹਿਬ ਨਾਲ ਬਾਅਦ ਚ ਗੱਲ ਕਰਦੇ ਆਪਾਂ। ਤੇ ਕੋਮਲ, ਹੁਣ ਆਪਾਂ ਦੇਖ ਰਹੇ ਹਾਂ ਜਿਵੇਂ ਜਾ ਰਹੇ ਦੁਕਾਨਾਂ ਦੀ ਚੈਕਿੰਗ ਹੋਈ ਟਰਨ ਵਾਈਜ਼। ਹੁਣ ਇੱਥੇ ਦੁਕਾਨ ਆਪਣੇ ਪਿੰਡੋਂ ਵੀਰ ਦੀ, ਉੱਥੇ ਚੈਕਿੰਗ ਕਰ ਰਹੇ ਆ, ਇੱਥੇ ਪਹੁੰਚੇ ਆ ਵੀ। ਹਾਂ ਹਾਂ, ਚਲੋ ਚਲੋ, ਆ ਜਾਓ,
ਕੀ ਹਾਲ ਹੈ ਕੁਲਦੀਪ ਸਿੰਘ?
ਆ ਜਾਓ ਕੋਮਲ। ਹੋਰ ਕੁਲਦੀਪ, ਠੀਕ ਠਾਕ ਹੋ?
ਪੰਚਾਇਤ ਨੂੰ ਮਤਾ ਪਾਇਆ ਸੀਗਾ ਵੀ ਸਿਗਰਟ, ਬੀੜੀ, ਤੰਬਾਕੂ ਬੰਦ ਆ, ਆਪਾਂ ਬੰਦ ਕਰਤਾ ਬਾਈ, ਜਮੇ ਹੀ ਦੁਕਾਨ ਤੇ।
ਹਾਂ ਹਾਂ, ਜਮੇ ਨਹੀਂ।
ਬਹੁਤ ਧੰਨਵਾਦ ਤੁਹਾਡਾ ਦੁਕਾਨਦਾਰ ਵੀਰਾਂ ਦਾ,
ਨਿਕਲਦਾ ਨਹੀਂ ਤਲਾਸੀ ਤੋਂ, ਤਲਾਸੀ ਤੋਂ ਨਿਕਲਦਾ ਨਹੀਂ।
ਹੈ ਨਹੀਂ, ਲੈ ਲਓ ਤਲਾਸ਼ੀ ਆਪਾਂ ਕਹਿ ਦਿੱਤਾ।
ਨਹੀਂ ਬੰਦ ਕਰਤਾ ਜੀ ਸਾਰਾ?
ਹਾਂ ਹਾਂ, ਜਮਾ ਬੰਦ ਕਰ।
ਬਹੁਤ ਧੰਨਵਾਦ ਬਾਈ।
ਬਿਲਕੁਲ ਬਿਲਕੁਲ।
ਬਾਹਲੇ ਦੁਕਾਨਦਾਰ ਵੀਰਾਂ ਨੇ ਸਾਡਾ ਸਾਥ ਦਿੱਤਾ, ਧੰਨਵਾਦ।
ਨਹੀਂ, ਤੁਸੀਂ ਤੁਹਾਡਾ ਵੀ ਸਹਿਯੋਗ ਆ ਬਾਈ ਬਹੁਤ ਬਹੁਤ, ਕਿਉਂਕਿ ਸਾਰਿਆਂ ਦਾ ਬਣਦਾ ਫਰਜ਼ ਹੈ ਨਾ, ਤੁਸੀਂ ਬੰਦ ਕੀਤਾ ਤਾਂ ਹਨਾ ਕੋਈ ਜਵਾਕ
ਠੀਕ ਹੈ, ਠੀਕ। ਹਾਂ ਹਾਂ
ਨਹੀਂ, ਬਹੁਤ ਸਾਰੇ ਦੁਕਾਨਦਾਰ
ਬਾਜਣ, ਕੱਲ ਨੂੰ ਆਪਣੇ ਘਰੇ ਵੀ ਅੱਗ ਆਊਗੀ ਜੇ ਕਿਤੇ ਲੱਗੀ ਵੀ ਹਨਾ।
ਹਾਂ ਹਾਂ, ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ।
ਬਹੁਤ ਵਧੀਆ ਗੱਲ ਕੀਤੀ ਬਾਈ ਨੇ।
ਧੰਨਵਾਦ ਜੀ ਬਾਈ ਬਹੁਤ।
ਹਾਂ, ਕਿਉਂਕਿ ਬਾਈ ਦੇ ਕੋਲੋਂ ਪਹਿਲਾਂ ਵੀ ਆਏ ਸੀ, ਇਹਨੇ ਦੱਸਿਆ ਸੀ ਆਪਾਂ ਬੰਦ ਕਰ ਦਿੱਤਾ। ਸੋ ਲਾਈਵ ਤਸਵੀਰਾਂ ਦੇ ਵਿੱਚ ਜੁੜੇ ਹੋਏ ਹੋ ਜਿਹੜੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਦੁਕਾਨ ਹੈਗੀ ਕੋਈ? ਚਲੋ ਅੱਗੇ ਵੀ ਦੁਕਾਨਾਂ ਜੋ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ, ਜਿਹੜੇ ਜਿਹੜੇ ਵੀਰ ਆਪਣੇ ਨਾਲ ਜੁੜਿਆ, ਬਹੁਤ ਬਹੁਤ ਧੰਨਵਾਦ ਹੈ। ਸੋ sarpanch ਸਾਹਿਬ, ਮੰਨ ਕੇ ਚੱਲੋ ਵੀ ਕਿੰਨੀਆਂ ਕੁ ਦੁਕਾਨਾਂ ਕਵਰ ਕਰ ਲਈਆਂ ਆਪਾਂ, ਕਿੰਨੀਆਂ ਕੁ ਰਹਿ ਗਈਆਂ?
ਬਸ ਸਾਰੀਆਂ ਹੀ ਹੋ ਗਈਆਂ ਵੀਰੇ, ਦੋ ਹੀ ਤਿੰਨ ਰਹਿ ਗਈਆਂ। ਹਾਂ, ਦੋ ਦੋ ਬਾਹਰਲੇ, ਦੋ ਬਾਹਰਲੀ ਬਸਤੀ ਰਹਿ ਗਈਆਂ, ਬਸ ਇੱਕ ਆਹ ਰਹਿ ਗਈ।
ਠੀਕ ਆ, ਹਾਂਜੀ, ਮੈਂ ਵੀ ਲੇਟ ਹੋ ਗਿਆ ਥੋੜਾ। ਜੀ ਜੀ ਜੀ। ਤੇ ਪੂਰਾ ਸਹਿਯੋਗ ਆ ਫਿਰ?
ਨਹੀਂ, ਬਹੁਤ ਵਧੀਆ ਸਹਿਯੋਗ ਦਿੱਤਾ ਲੋਕਾਂ ਨੇ।
ਠੀਕ ਹੈ ਜੀ। ਤੇ ਮੰਨ ਕੇ ਚੱਲ ਕਿਹੜੀਆਂ ਕਿਹੜੀਆਂ ਚੀਜ਼ਾਂ ਬੰਦ ਕਰ ਲਈ ਆਪਾਂ ਦੁਕਾਨਾਂ ਤੇ ਅੱਜ ਕਰ ਰਹੇ ਚੈਕਿੰਗ?
ਜਰਦਾ, ਬੀੜਾ, ਸਿਗਰਟ ਆ, ਦੂਜਾ ਜਿਹੜਾ ਕੀ ਕੁੜੀ ਜੀ ਲਾਉਂਦੇ ਛੋਟੀ ਜਿਹੜੀ ਕੀ ਹੁੰਦੀ ਆ ਉਹ ਕੂਲੱਪ, ਕੁੱਲ ਜੀ ਸਾਰੀ ਬੰਦ ਆ ਯਾਰ।
ਜੀ, ਠੀਕ ਆ। ਕੂਲੈਪ, ਕੂਲੈਪ। ਜੀ ਜੀ,
ਤੰਬਾਕੂ ਵਾਲੀ ਸਾਰੀ ਬੰਦ ਆ, ਕੋਈ ਵੀ ਹੋਵੇ ਚਾਹੇ।
ਠੀਕ ਠੀਕ। ਚਾਈਨਾ ਡੋਰ ਦਾ ਵੀ ਹੈਗਾ ਜੀ?
ਚਾਈਨਾ ਡੋਰ ਦਾ ਵੀ ਨਾਲ ਆ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਬਹੁਤ ਵਧੀਆ ਉਪਰਾਲਾ ਤੁਹਾਡਾ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ। ਅੱਗੇ ਦੁਕਾਨਾਂ ਇੱਥੇ ਹੈਗੀਆਂ ਨਾ ਦੁਕਾਨਾਂ ਆਪਣੇ?
ਹੈਗੀ ਆ।
ਹਾਂ, ਇੱਥੇ ਦੁਕਾਨ ਆ, ਹਰ ਦੁਕਾਨ ਦੀ ਛੋਟੀ ਤੋਂ ਵੱਡੀ ਜਿਹੜੀ ਵੀ ਦੁਕਾਨ ਆ, ਹਰ ਦੁਕਾਨ ਦੀ ਚੈਕਿੰਗ ਹੋ ਰਹੀ ਆ। ਤੁਸੀਂ ਲਾਈਵ ਜੁੜੇ ਰਹੋ, ਦੇਖਦੇ ਰਹੋ ਵੀ ਕਿਸ ਤਰ੍ਹਾਂ ਕਿਵੇਂ। ਫਿਰ ਰਾਜੂ ਨਾਲ ਆ ਤੂੰ ਸਵੇਰ ਦਾ?
ਹਾਂ ਵੀਰੇ, ਸਵੇਰ ਦੀ ਨਾਲ ਆ sarpanch ਸਾਹਿਬ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਕਿਵੇਂ ਲੱਗ ਰਿਹਾ ਉਪਰਾਲਾ ਤੈਨੂੰ ਇਹ?
ਫਰਕ ਆ, ਕੋਈ ਪਰਸੈਂਟ ਫਰਕ ਆ, 50% ਫਰਕ ਆ।
50% ਬਹੁਤ ਹੋ ਜਾਂਦਾ ਹਨਾ ਰਾਜੂ? ਆਪਾਂ ਦੇਖ ਰਹੇ ਹਾਂ, ਆਪਾਂ ਵੀ ਪਿੰਡ 'ਚ ਹੀ ਰਹਿੰਦੇ ਹਾਂ।
ਬਹੁਤ ਆ। ਇੱਕਦਮ ਤਾਂ ਕੋਈ ਵੀ ਕੰਮ ਨਹੀਂ ਹੁੰਦਾ, ਹੌਲੀ ਹੌਲੀ ਸਾਰਾ ਕੰਮ।
ਹਾਂ ਹਾਂ ਹਾਂ, ਕਿਉਂਕਿ ਆਪਾਂ ਪਿੰਡ 'ਚ ਹੀ ਰਹਿੰਦੇ ਹਾਂ, ਦੇਖ ਰਹੇ ਹਾਂ ਵੀ ਜੋ ਇੰਨੀਆਂ ਚੀਜ਼ਾਂ ਦੁਕਾਨਦਾਰਾਂ ਨੇ ਬੰਦ ਕਰਤੀਆਂ ਤਾਂ ਆਟੋਮੈਟਿਕਲੀ ਜਿਹੜਾ ਛੋਟਾ ਬੱਚਾ ਤਾਂ ਆਪਣੇ ਨੇੜੇ ਹੀ ਦੁਕਾਨ ਤੋਂ ਹੀ ਲਊਗਾ, ਉਹ ਤਾਂ ਨਹੀਂ ਦੂਰ ਜਾਊਗਾ ਹਨਾ।
ਨੇੜੇ ਦੀ ਦੁਕਾਨ ਨਹੀਂ ਜਾਂਦੀ।
ਛੋਟੇ ਬੱਚਿਆਂ ਤੇ ਬਹੁਤ ਵਧੀਆ ਇਫੈਕਟ ਪਊਗਾ, ਉਹ ਚੀਜ਼ ਤੋਂ ਬਚ ਜਾਣਗੇ ਹਨਾ। ਸੋ ਆਪਣੇ ਬਜ਼ੁਰਗ ਮਾਤਾਵਾਂ ਦੇਖ ਰਹੀਆਂ ਸਾਰੇ ਵੀ ਬਹੁਤ ਵਧੀਆ ਉਪਰਾਲਾ ਕਰ ਰਹੇ sarpanch ਸਾਹਿਬ। ਆਹ ਤਾਂ ਦੁਕਾਨ, ਹਾਂ ਆਪਾਂ ਹਾਂ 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 ਦੇਖ ਰਹੇ ਹਾਂ, ਬਹੁਤ ਸੋਹਣਾ। ਕੋਮਲ ਆ ਬਾਈ ਹੁਣਾਂ ਤੋਂ ਪੁੱਛਦੇ ਆ। ਕੋਮਲ ਆਈ, ਕੀ ਹਾਲ ਆ ਬਾਈ ਗੋਰੇ?
ਠੀਕ ਹੈ, ਠੀਕ ਹੈ, ਠੀਕ।
ਤੇ ਜਿਹੜਾ ਕਰ ਰਹੇ sarpanch ਸਾਹਿਬ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਚੰਗੀ ਗੱਲ ਆ, ਸਹਿਮਤ ਹੋ ਇਹਦੇ ਨਾਲ?
ਹਾਂ ਜੀ, ਹਾਂ ਜੀ,
ਹਾਂ ਹਾਂ, ਚਲੋ ਬੱਚੇ ਆਪਣੇ ਹਨਾ।
ਜਮਾਂ ਸਹਿਮਤ ਕਰਕੇ ਤਾਂ ਮੈਂਬਰ ਬਦਲੇ ਆ ਸਾਰੇ।
ਬਿਲਕੁਲ ਬਿਲਕੁਲ। ਸੋ ਬਾਈ ਹੁਣੀ ਵੀ ਜਿਹੜੇ ਆਪਣੇ pind ਦੇ ਜੋ ਵੀ ਵਸਿੰਦੇ ਆ, ਸਾਰਿਆਂ ਨਾਲ ਆਪਾਂ ਗੱਲਬਾਤ ਕਰ ਰਹੇ ਆ, ਤਕਰੀਬਨ ਸਾਰੇ ਸਹਿਯੋਗ ਦੇ ਰਹੇ ਆ। ਤੇ ਕੋਸ਼ਿਸ਼ ਕਰੋ ਵੀ ਇਹ pind pind ਇਹ ਲਹਿਰ ਚਲਾਓ। ਹਾਂਜੀ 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 ਹਾਂਜੀ। ਆਪਣੇ ਨਾਲ ਤੇ ਆਪਣੇ ਨਾਲ ਖਾਲਸਾ ਜੀ ਵੀ ਉਸੇ ਦਿਨ ਤੋਂ ਹੀ ਜੁੜੇ ਹੋਏ ਆ। ਕੋਮਲ ਇੱਧਰ ਦੀ ਆਇਆ ਤੂੰ। ਤੇ ਖਾਲਸਾ ਜੀ ਫਿਰ ਤੁਸੀਂ ਨਾਲ ਹੀ ਹੁੰਦੇ ਹੋ?
ਹਾਂਜੀ ਹਾਂਜੀ, 24 ਘੰਟੇ ਨਾਲ ਆ ਜੀ, ਸੇਵਾ ਇਹਨਾਂ ਦੀ pind ਦੀ ਸਾਰੀ ਕਰਦੇ ਜੀ।
ਸੇਵਾ ਸੇਵਾ ਸੇਵਾ, ਤੁਹਾਡੇ ਹੀ ਮਨ ਨੂੰ ਵੀ ਸੇਵਾ ਲੱਗੀ ਹਨਾ, ਪਰਮਾਤਮਾ ਨੇ ਸੇਵਾ ਲਾਤੀ
ਹਾਂਜੀ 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 ਜੀ। ਬੱਚੇ ਬਹੁਤ ਲੋਕਾਂ ਦੇ ਰੁੜੀ ਜਾਂਦੇ ਆ, ਘਰ ਬੇਘਰ ਹੋਈ ਜਾਂਦੇ ਵੇ।
ਜੀ। ਹਾਂਜੀ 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 ਹਾਂਜੀ। ਕਿਵੇਂ ਮੈਂਬਰ ਸਾਹਿਬ,
ਵਧੀਆ ਜੀ, ਧੰਨਵਾਦ ਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਤੇ ਕਿਵੇਂ ਲੱਗ ਰਿਹਾ ਉਪਰਾਲਾ? ਸਹਿਮਤ ਹੋ ਇਹ ਚੀਜ਼ ਨਾਲ?
ਹਾਂਜੀ ਹਾਂਜੀ।
ਸੋ ਦੇਖ ਰਹੇ ਆਪਾਂ ਮੈਂਬਰ ਪੰਚਾਇਤ ਪਹਿਲਾਂ ਸੀਗੇ ਮੌਜੂਦਾ ਹੋਰ ਨੇ, ਇਹਨਾਂ ਨੇ ਵੀ ਦੱਸਿਆ ਵੀ ਕਿ ਬਹੁਤ ਵਧੀਆ ਉਪਰਾਲਾ, ਸਾਰੇ ਸਹਿਮਤ ਆ। ਇੱਥੇ ਦੁਕਾਨ ਹੈ, ਇੱਥੇ ਚੈਕਿੰਗ ਹੋ ਰਹੀ। ਚੱਲ ਕੋਮਲ, ਵੀ ਕੁਛ ਨਿੱਕਰ ਆ ਜਾਂ ਨਹੀਂ ਦੁਕਾਨ ਤੇ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਛੋਟੀ ਜਿਹੀ ਦੁਕਾਨ ਹੈ। ਆ ਜਾ ਕੋਮਲ, ਕੀ ਹਾਲ ਆ ਬਾਬੂ? ਇੱਥੇ ਪਹੁੰਚ ਗਏ?
ਹਾਂਜੀ।
ਠੀਕ ਹੈ। ਸੋ ਦਿਖਾ ਦੇ ਕੋਮਲ, ਪ੍ਰੋਪਰ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ।
50 ਦਾ।
ਹਾਂ, ਬਾਕੀ ਸਹਿਯੋਗ ਹੈ। ਸਤਿ ਸ਼੍ਰੀ ਅਕਾਲ ਮਾਤਾ ਜੀ।
ਠੀਕ ਹੈ, ਧੰਨਵਾਦ ਦੁਕਾਨਦਾਰ ਵੀਰ ਦਾ।
ਦਿਖਾ ਕੋਮਲ, ਤੁਸੀਂ ਲਾਈਵ ਦੇਖ ਸਕਦੇ ਹੋ।
ਆਹ ਡੱਬਿਆਂ 'ਚ ਆਪਾਂ ਪਾ ਕੇ ਰੱਖ ਦੇ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ, ਠੀਕ ਹੈ। ਸਾਰਿਆਂ ਦਾ ਸਹਿਯੋਗ, ਬਹੁਤ ਬਹੁਤ ਧੰਨ।
ਕੋਈ ਆਪਾਂ ਨੂੰ ਜ਼ਰੂਰੀ ਨਹੀਂ, ਕੋਈ ਲਾਲਚੀ ਬਾਈ ਹੈਗਾ
ਧੰਨਵਾਦ ਜੀ ਤੁਹਾਡਾ। ਨਹੀਂ ਨਹੀਂ, ਸਹੀ ਹੈ।
ਜੀ ਜੀ ਜੀ
ਨਹੀਂ, ਬਹੁਤ ਧੰਨਵਾਦ ਜੀ
ਠੀਕ ਹੈ ਜੀ। ਹਾਂਜੀ
ਜੀ, ਧੰਨਵਾਦ, ਕਿਉਂਕਿ ਤੁਸੀਂ ਵੀ ਸਹਿਮਤ ਹੋ ਜੀ ਨਾਲ।
ਦੁਕਾਨਦਾਰ ਵੀਰਾਂ ਦਾ।
ਹਾਂਜੀ ਹਾਂਜੀ।
ਚਾਈਨਾ ਡੋਰ, ਚਾਈਨਾ ਡੋਰ ਬਸ ਠੀਕ ਹੈ,
ਨਾ ਜੀ, ਚਾਈਨਾ ਡੋਰ ਤੋਂ ਨਹੀਂ।
ਬਸ ਠੀਕ।
ਹਾਂਜੀ।
ਠੀਕ ਹੈ, ਠੀਕ ਹੈ।
ਚਲੋ ਵੀ ਮੁੰਡੇ ਆ ਜਾਓ।
ਸੋ ਦੇਖ ਰਹੇ ਹੋ ਜਿਵੇਂ ਦੁਕਾਨਦਾਰ ਦਾ ਪੂਰਾ ਪੂਰਾ ਸਹਿਯੋਗ ਆ, ਉਹ ਵੀ ਸਹਿਮਤ ਹੈ ਚੀਜ਼ ਨਾਲ, ਬੱਚੇ ਆਪਣੇ ਚੀਜ਼ਾਂ ਤੋਂ ਬਚ ਜਾਣ। ਤੇ ਅੱਗੇ ਆਪਾਂ ਚੱਲਦੇ ਹਾਂ, ਉਧਰ ਆ ਦੁਕਾਨ ਹੁਣ। ਹਾਂ, ਉਧਰ ਆਪਣੇ ਹੋਰ ਅੱਗੇ ਵਾਸਤੇ ਦੀ ਦੁਕਾਨ, ਆਪਾਂ ਚੱਲਦੇ ਹਾਂ। ਲਾਈਵ ਦੇਖ ਸਕਦੇ ਹੋ, ਆਪਾਂ ਗੱਲਬਾਤ ਵੀ ਕਰਾਵਾਂਗੇ ਲੋਕਾਂ ਨਾਲ ਵੀ ਕਿਸ ਤਰ੍ਹਾਂ ਲੱਗ ਰਿਹਾ ਜਾਂ ਕਿਵੇਂ।
ਆਇਓ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਜਿਹੜਾ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗ ਰਿਹਾ ਵੀ sarpanch ਨਸ਼ੇ ਰੋਕ ਰਿਹਾ?
ਠੀਕ ਲੱਗਦਾ ਪੁੱਤ।
ਹਾਂਜੀ, ਵਧੀਆ ਗੱਲ ਹੈ, ਕਿਉਂਕਿ ਬੱਚੇ ਆਪਣੇ ਹਨਾ ਗਾਂ ਹਨਾ, ਹੁਣ ਜਿਵੇਂ ਸਾਰੀਆਂ ਦੁਕਾਨਾਂ ਚੈੱਕ ਕਰ ਲਈਆਂ, ਕਿਤੋਂ ਕੁਛ ਨਹੀਂ ਨਿਕਲਿਆ, ਤੇ ਤੁਸੀਂ ਸਹਿਮਤ ਹੋ ਸਾਰੇ?
ਸਾਨੂੰ ਵਧੀਆ ਲੱਗਦਾ। ਹਾਂਜੀ। ਹਾਂਜੀ ਹਾਂਜੀ, ਹਾਂ ਹਾਂ ਹਾਂ। ਹਾਂਜੀ, ਠੀਕ ਆ, ਵਧੀਆ। ਸਾਰੇ ਸਹਿਮਤ ਆ, ਵਧੀਆ ਸਮਝਾ ਨਹੀਂ ਹੋਊਗਾ ਤਾਂ।
ਸੋ ਹਾਂਜੀ ਹਾਂਜੀ ਹਾਂਜੀ।
ਹਾਂਜੀ, ਵਧੀਆ ਠੀਕ।
ਸੋ ਜਿਵੇਂ ਮਾਤਾ ਜੀ ਨੇ ਦੱਸਿਆ ਵੀ ਕਿ ਸਾਰੇ ਸਹਿਮਤ ਆ, ਸਾਰੇ ਪਿੰਡ ਦੇ ਬਾਸ਼ਿੰਦੇ, ਕਿਉਂਕਿ ਇੱਕ ਬਹੁਤ ਵਧੀਆ ਕਾਰਜ ਹੋ ਜਾ ਰਿਹਾ, ਨਵੀਂ ਪਿਰਤ ਹੈ। ਅੱਜ ਤੱਕ ਇਹੋ ਜਿਹਾ ਮੰਨ ਕੇ ਚਲੋ ਦੇਖਿਆ ਨਹੀਂ ਆਪਾਂ, ਇੱਕ ਅਜਿਹੀ ਪਿਰਤ ਤੋਰੀ ਹੈ sarpanch ਸਾਹਿਬ ਨੇ। ਪੈਦਲ ਚੱਲ ਰਹੇ ਆ, ਸਾਰੇ ਪਿੰਡ ਦਾ ਮੁਆਇਨਾ ਕਰ ਰਹੇ ਆ। ਹੁਣ ਆਪਾਂ sarpanch ਸਾਹਿਬ ਨਾਲ ਗੱਲਬਾਤ ਕਰਦੇ ਆ। ਸੋ ਇਹ ਜਿਹੜੀ ਮੁਹਿੰਮ ਹੁੰਦੀ ਹੈ, ਸ਼ੁਰੂਆਤ ਕਰਨੀ ਔਖੀ ਹੁੰਦੀ ਹੈ, ਹੌਲੀ ਹੌਲੀ ਲੋਕ ਜੁੜਦੇ ਜਾਂਦੇ ਆ ਤੇ ਹੌਲੀ ਹੌਲੀ ਇਹ ਕਾਰਜ ਫਤਿਹ ਹੁੰਦੇ ਹੁੰਦੇ ਆ, ਪਰ ਸਹਿਯੋਗ ਚਾਹੀਦਾ ਸਾਰਿਆਂ ਦਾ, ਸਹਿਯੋਗ ਬਹੁਤ ਹੈ।
ਨਹੀਂ ਕੱਢ ਦਾਂਗਾ।
ਸੁਣ ਗਿਆ, ਸੁਣ ਗਿਆ।
ਸੋ ਦੇਖ ਰਹੇ ਅੱਗੇ ਦੁਕਾਨ ਤੇ ਆਪਣੇ ਨਾਲ ਨੌਜਵਾਨ ਵੀ, ਤੁਸੀਂ ਵੀ ਨਾਲ ਹੀ ਵੀਰੋ ਉਸ ਦਿਨ ਤੋਂ, ਤੇ ਤੁਹਾਡੇ ਮਨ ਚ ਕਿਵੇਂ ਆ ਵੀ ਨਾਲ ਤੁਰਨਾ ਜ਼ਰੂਰੀ ਆ?
ਹਾਂ ਹਾਂ ਬਈ। ਬਈ ਤੁਰਨਾ ਪੈਂਦਾ ਨਾਲ ਸਾਨੂੰ ਵੀ।
ਹਾਂਜੀ ਹਾਂਜੀ, ਕਿਉਂਕਿ ਅੱਛਾ ਜੀ, ਮਤਲਬ ਕਿ ਚੰਗੇ ਕੰਮ ਦੇ ਨਾਲ ਆਟੋਮੈਟਿਕ ਹੀ ਆਪਣਾ ਮਨ ਹੋ ਜਾਂਦਾ ਵੀ ਚੱਲੀਏ ਆਪਾਂ, ਕੋਈ ਵਧੀਆ ਕਾਰਜ ਹੋ ਰਿਹਾ।
ਬਹੁਤ ਸੋਹਣਾ ਕੰਮ ਕਰਦੇ ਆ ਅਸੀਂ। ਹਾਂਜੀ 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 ਬਾਈ। ਹਾਂਜੀ, ਗਾਂ ਯਾਰ ਬੱਚਿਆਂ ਨੂੰ ਉਹ ਹੁੰਦੀ ਆ ਦਿੱਕਤ ਗਾਂ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਹਾਲਾਤ ਹੀ ਇਹੋ ਜਿਹੇ ਹੋ ਗਏ।
ਬਾਈ ਬਹੁਤ ਮਾੜੇ ਹਾਲਾਤ ਆ।
ਹਾਂਜੀ ਹਾਂਜੀ। ਸੋ ਜਿਵੇਂ ਕਿ ਆਪਾਂ ਦੇਖ ਰਹੇ ਵੀ ਪਿੰਡ ਪਿੰਡ ਜੇ ਮੁਹਿੰਮ ਚਲਾਓ ਤਾਂ ਕੋਸ਼ਿਸ਼ ਕਰੋ, ਕਿਉਂਕਿ ਇੱਕ ਮੰਨ ਕੇ ਯੂਨਿਟ ਬਣ ਜਾਂਦੀ ਹੁੰਦੀ ਆ। ਜਿਵੇਂ ਆਪਣਾ ਪਿੰਡ dhurkot ਨਸੀਆਂ, ਨਾਲ ਦੇ 2-4 ਪਿੰਡ ਹੋ ਗਏ, ਮੰਨ ਕੇ ਚਲੋ ਹਲਕਾ ਕਵਰ ਹੋ ਗਿਆ, ਇਸੇ ਤਰ੍ਹਾਂ ਗਾਂਹ ਦੀਆਂ ਕਰ ਸਕਦੇ।
ਲੋਕ ਦੋਸ਼ ਸਰਕਾਰਾਂ ਤੇ ਹੈ ਨਾ, ਕੱਲਾ ਸਰਕਾਰ ਤੇ ਦੋਸ਼ ਦੇ ਦਿੰਦੇ ਆ, ਫਲਾਨਾ ਜੀ ਆਹ ਹੋ ਗਿਆ, ਉਹ ਹੋ ਗਿਆ।
ਹਾਂਜੀ ਹਾਂਜੀ,
ਇਹ ਆਪਦੇ ਪਿੰਡ ਦਾ ਪਿੰਡ ਕਰੀ ਚੱਲੋ, ਤਾਂ ਗੱਲ ਚ ਕੁਛ ਵੀ ਨਹੀਂ, ਇਹ ਕੁਛ ਵੀ ਨਹੀਂ ਆਉਂਦਾ ਵੰਡਿਆ ਵਾ ਆਪਾਂ ਨੂੰ।
ਬਿਲਕੁਲ ਬਿਲਕੁਲ, ਉਹੀ ਗੱਲ ਜਿਹਨੇ ਬਿਲਕੁਲ, ਜਿਹਨੇ ਆਪਣਾ ਆਪ ਸਵਾਰ ਲਿਆ ਉਹੀ ਵਧੀਆ ਇਨਸਾਨ ਹੁੰਦਾ।
ਪਰ ਆਪਾਂ ਨੂੰ ਕੀ ਹੈ ਵੈਸੇ ਜਿਵੇਂ ਕਿ ਸਰਕਾਰਾਂ 'ਚ ਆਪਾਂ ਜ਼ਰੂਰ ਦੋਸ਼ ਕੱਢੀ ਜਾਂਦੇ ਹਾਂ, ਫਲਾਨੀ ਸਰਕਾਰ ਮਾੜੀ ਹੈ ਜੀ, ਅਕਾਲੀਆਂ ਨੇ ਆਹ ਚਲਾਤਾ ਜੀ, ਕਾਂਗਰਸ ਨੇ ਚਿੱਟਾ ਚਲਾਤਾ ਜੀ, ਦੂਜੇ ਨੇ ਉਹ ਚਲਾਤਾ ਜੀ, ਝਾੜੂ ਵਾਲਿਆਂ ਨੇ ਆਹ ਕਰਤਾ।
ਹਾਂ ਬਿਲਕੁਲ ਬਿਲਕੁਲ ਜੀ, ਆਪਾਂ ਕੀ ਕੀਤਾ ਉਹ ਨਹੀਂ ਪਤਾ ਕਿਸੇ ਨੂੰ।
ਆਪਾਂ ਆਪਦਾ ਨਹੀਂ ਦਿੰਦੇ ਵੀ ਆਪਦਾ ਆਪਾਂ ਪੀੜ੍ਹੀ ਤੇ ਸੋਟਾ ਮਾਰਿਆ ਕਿ ਨਹੀਂ ਮਾਰਿਆ।
ਬਿਲਕੁਲ ਹਾਂ, ਬਿਲਕੁਲ ਬਿਲਕੁਲ, ਬਹੁਤ ਵਧੀਆ ਸੋਚ ਹੈ
ਜੇ ਆਪਦੇ ਪੀੜ੍ਹੀ ਤੇ ਸੋਟਾ ਆਪਾਂ ਮਾਰਾਂਗੇ ਤਾਂ ਪਤਾ ਲੱਗੂਗਾ ਉਹ ਚੀਜ਼ ਦਾ ਵੀ ਕੀ ਨਿਕਲਦੀ ਹੈ ਕੀ।
ਜੀ। ਜੀ ਜੀ, ਸੋ ਬਹੁਤ ਵਧੀਆ ਸੋਚ ਹੈ sarpanch ਸਾਹਿਬ ਤੁਹਾਡੀ।
ਮਾਨ ਸਾਹਿਬ, ਇੱਕ ਨਾ ਕਹਾਵਤ ਆ ਜੀ ਵੀ ਇੱਕ ਜੰਗਲ 'ਚ ਅੱਗ ਲੱਗ ਜਾਂਦੀ ਆ ਤੇ ਵੀ ਇੱਕ ਚਿੜੀ ਹੁੰਦੀ ਆ, ਉਹ ਚੁੰਝ ਭਰਦੀ ਆ ਪਾਣੀ ਦੀ ਤੇ ਅੱਗ ਤੇ ਪਾ ਆਉਂਦੀ ਆ।
ਹਾਂਜੀ ਜੀ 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 ਜੀ
ਜਿਹੜੇ ਦੂਜੇ ਨਾਲ ਉਹਦੇ ਪੰਛੀ ਹੁੰਦੇ, ਉਹ ਕਹਿੰਦੇ ਵੀ ਤੇਰੇ ਬੁਝਾਇਆ ਅੱਗੇ ਬੁਝਣੀ ਨਹੀਂ, ਵੀ ਤੂੰ ਕਿਉਂ ਕਰੀ ਜਾਂਦੀ ਆ।
ਜੀ, ਹੂੰ ਹੂੰ, ਹਾਂ
ਉਹ ਕਹਿੰਦੀ ਮੈਨੂੰ ਵੀ ਇਹ ਗੱਲ ਦਾ ਪਤਾ ਵੀ ਮੇਰੀ ਇੱਕ ਚੁੰਝ ਪਾਉਣ ਨਾਲ ਅੱਗ ਨਹੀਂ ਬੁਝਣੀ, ਪਰ ਉਹ ਕਹਿੰਦੀ ਜਦੋਂ ਇਤਿਹਾਸ ਲਿਖਿਆ ਜਾਊਗਾ ਉਦੋਂ ਇਹ ਹੋਊਗਾ ਵੀ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਚ ਹੋਊਗਾ, ਲਾ ਕੇ ਲਾਉਣ ਵਾਲਿਆਂ ਚ।
ਜੀ ਜੀ, ਲਾਉਣ ਵਾਲਿਆਂ ਚ ਨਹੀਂ ਵੀ। ਸੋ
ਜਿੰਨੇ ਆ ਤੁਹਾਡੇ ਨਾਲ ਤੁਰੇ ਫਿਰਦੇ ਸਾਡੇ ਨਾਲ ਵੀਰ ਆ, ਜਿੰਨੇ ਹੋਰ ਵੀ ਸਹਿਯੋਗ ਦਿੰਦੇ, ਅਸੀਂ ਕਹਿੰਦੇ ਆ ਵੀ ਸਾਨੂੰ ਪਤਾ ਵੀ ਜਿਹੜਾ ਨਸ਼ੇ ਦੀ ਅੱਗ ਲੱਗੀ ਆ ਇਹ ਸਾਰੇ ਪੰਜਾਬ 'ਚ, ਅਸੀਂ ਸਾਰੇ ਪੰਜਾਬ ਨੂੰ ਨਹੀਂ ਕਵਰ ਕਰ ਸਕਦੇ।
ਹਾਂਜੀ ਹਾਂਜੀ ਜੀ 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 ਜੀ।
ਪਰ ਅਸੀਂ ਆਪਦੇ ਪਿੰਡ ਨੂੰ ਕਵਰ ਕਰ ਰਹੇ ਆ।
ਜੀ।
ਤੇ ਜੇ ਕੱਲ ਨੂੰ ਵੀ ਕੋਈ ਇਤਿਹਾਸ ਲਿਖਿਆ ਜਾਂਦਾ ਵੀ nsha ਮੁਹਿੰਮ ਚੱਲੀ ਸੀ ਕੋਈ dhurkot 'ਚ, ਤੇ ਸਾਡਾ nsha ਚਲਾਉਣ ਵਾਲਿਆਂ 'ਚ ਨਹੀਂ ਨਾ ਆਊਗਾ, ਬੰਦ ਕਰਨ ਵਾਲਿਆਂ 'ਚ ਆਊਗਾ।
ਜੀ ਵੀ ਉਹ ਪਿੰਡ dhurkot ਸੀਗਾ ਹਨਾ। ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਉਸੇ ਸੋਚ ਨੂੰ ਲੈ ਕੇ ਤੁਰੇ ਹੋਏ ਆ।
ਜੀ ਜੀ ਜੀ
ਜਿੰਨੇ ਸਾਡੇ ਨਾਲ ਸਹਿਯੋਗ ਦਿੰਦੇ ਆ, ਸਾਰਿਆਂ ਦਾ ਧੰਨਵਾਦ ਆ।
ਜੀ।
ਤੇ ਅਸੀਂ ਹੋਰ ਵੀ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਜੇ ਬਚਾਉਣੀਆਂ ਤੇ ਆਪਾਂ ਨੂੰ ਇਹ ਸਾਥ ਦੇਣਾ ਪਊਗਾ।
ਹੂੰ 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 ਬਿਲਕੁਲ ਬਿਲਕੁਲ।
ਤੇ ਸਾਡਾ ਕੋਈ ਨਾ ਤਾਂ ਸਾਡਾ ਆਪਦਾ ਜਵਾਕ ਪੀਂਦਾ, ਨਾ ਸਾਡਾ ਕੋਈ ਵੇਚਦਾ।
ਜੀ ਜੀ ਜੀ।
ਅਸੀਂ ਸਾਰੇ ਪਿੰਡ ਦੀ ਖਾਤਰ ਤੁਰੇ ਆ ਤੇ ਪਿੰਡ ਵਾਲੇ ਸਾਥ ਦੇਣ।
ਹੂੰ ਹੂੰ ਬਿਲਕੁਲ, ਬਹੁਤ ਵਧੀਆ ਸੋਚ ਆ। ਜਿਵੇਂ ਕਿ ਦੱਸਿਆ ਮੈਂਬਰ ਸਾਹਿਬ ਨੇ ਤੁਹਾਨੂੰ ਵੀ ਇਹ ਅੱਗ ਲੱਗੀ ਹੈ, ਇਹ ਬੁਝਾਉਣ ਲਈ ਆਪਾਂ ਨੂੰ ਕੋਈ ਨਾ ਕੋਈ ਉਪਰਾਲਾ ਕਰਨਾ ਪੈਣਾ। sarpanch ਸਾਹਿਬ ਨੇ ਵੀ ਦੱਸਿਆ ਵੀ ਹਰ ਇੱਕ ਚੀਜ਼ ਆਪਾਂ ਸਰਕਾਰ ਤੇ ਨਹੀਂ ਸੁੱਟ ਸਕਦੇ, ਆਪਾਂ ਆਪਣਾ ਸਵਾਰ ਲਈਏ ਉਹੀ ਬਹੁਤ ਵਧੀਆ ਹੁੰਦਾ। ਹਰ ਚੀਜ਼ ਦੀ ਡਿਮਾਂਡ, ਕਿਉਂਕਿ ਉਹਨਾਂ ਨੇ ਤਾਂ ਆਪਾਂ ਨੂੰ ਕੋਸ਼ਿਸ਼ ਕਰਨੀ ਹੁੰਦੀ ਵੀ ਆਪਣੇ ਅੰਡਰ ਚੱਲਣ। ਆਪਾਂ ਪਿੰਡ ਪਿੰਡ ਇਹ ਮੁਹਿੰਮ ਚਲਾਉਣੀ ਆ। ਨਾਲ ਹੁੰਦਾ ਨਿਰਮਲ ਬਾਈ, ਤੂੰ ਵੀ ਨਾਲ ਹੀ ਉਹਦੇ ਦਾ?
ਹਾਂਜੀ ਹਾਂਜੀ, ਨਾਲ ਹੀ।
ਠੀਕ ਹੈ। ਤੇ ਕਿਵੇਂ ਲੱਗ ਰਿਹਾ ਨਸ਼ੇ ਦਾ ਹੁਣ ਫਰਕ ਆ ਕੋ?
ਨਸ਼ੇ ਦਾ ਬਹੁਤ ਫਰਕ ਹੈ ਜੀ ਅੱਗੇ ਨਾਲੋਂ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਬਾਕੀ ਤੁਹਾਡੇ ਪਹਿਰੇ ਬਹੁਤ ਕਰੜੇ ਆ, ਦੇਖਦੇ ਹੁੰਦੇ ਆਪਾਂ।
ਪੈਰੇ ਪੂਰੇ ਕਰੜੇ ਆ ਬਾਈ, ਪੂਰੇ ਕਰੜੇ ਆ।
ਹਾਂ ਹਾਂ, ਬਿਲਕੁਲ ਬਿਲਕੁਲ। ਸੋ ਬਾਈ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰਿਓ ਤੇ ਆਪਾਂ ਨਾ ਹੁਣ ਹੋਰ ਦੁਕਾਨਾਂ ਤੇ ਚੈਕਿੰਗ ਕਰਦੇ ਆ। ਹਾਂ ਹਾਂਜੀ,
ਬੋਲ ਮਾ ਤੇਰਾ ਵੀ ਉੱਚਾ ਲੱਗਦਾ।
ਹਾਂ ਹਾਂ, ਚੈਕਿੰਗ ਕਰ ਰਹੇ ਆ।
ਚੱਲੀ ਜਾਂਦੇ ਉਹੀ ਵੇਖੀ ਆ।
ਸੋ ਦੇਖ ਰਹੇ ਹੋ ਅੱਗੇ ਹੋਰ ਦੁਕਾਨਾਂ ਜਿਹੜੀਆਂ ਉੱਥੇ ਤੱਕ ਪਹੁੰਚ ਰਹੇ ਆ ਆਪਾਂ, ਬਸ ਪਹੁੰਚਣ ਵਾਲੇ ਆ। ਤੁਹਾਨੂੰ ਆਹ ਦੁਕਾਨ ਤੇ ਚੱਲੀਏ ਪਹਿਲਾਂ ਹੀ, ਪਹਿਲਾਂ ਉਹ ਦੁਕਾਨ ਸਾਹਮਣੇ ਕੋਮਲ ਇੱਧਰ,
ਹਾਂ ਹਾਂ, ਇੱਥੇ ਜਾਣਾ ਪੰਜਾਬ।
ਚਲੋ ਰਾਜ ਤੇ ਰਾਜ ਤੇ ਰਾਜ।
ਉਹ ਸਾਹਮਣੇ ਰਾਜ ਸਾਹਮਣੇ ਦੁਕਾਨ ਤੇ ਚੱਲ ਰਹੇ ਆ। ਸੋ ਵੀਰ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਕਰੋ ਤੇ ਕੋਸ਼ਿਸ਼ ਕਰੋ ਵੀ ਤੁਸੀਂ ਵੀ ਇਹ ਮੁਹਿੰਮ ਜਾਰੀ ਕਰੋ।
ਕੀ ਹਾਲ ਚਾਲ ਹੈ ਜੀ?
ਕੋਮਲ ਧਿਆਨ ਦੇ ਮਾੜਾ ਜਿਹਾ ਪਿੱਛ ਮੂੰਹ ਇੱਧਰ ਨੂੰ ਕਰ ਲਾ ਭਾਵੇਂ, ਵਧੀਆ ਵੀਡੀਓ ਆਊਗੀ ਆਪਣੀ। ਸੋ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਆਪਣੇ ਨਾਲ ਜੁੜੇ ਆ, ਦੇਖ ਰਹੇ ਆ, ਤੇ ਕੋਸ਼ਿਸ਼ ਕਰੋ ਅੱਗੇ ਸ਼ੇਅਰ ਕਰੋ। ਪਿੰਡ ਪਿੰਡ, ਗਲੀ ਗਲੀ, ਮੁਹੱਲੇ ਮੁਹੱਲੇ, ਹਰ ਪੰਜਾਬ ਦੇ ਕੋਨੇ ਕੋਨੇ ਦੇ ਵਿੱਚ ਇਹ ਵੀਡੀਓ ਜਾਣੀ ਚਾਹੀਦੀ ਆ ਆਪਣੀ, ਕਿਉਂਕਿ ਇੱਕ ਨਵੀਂ ਪਿਰਤ ਪਈ ਆ ਅਜਿਹਾ। sarpanch ਸਾਹਿਬ ਅੱਗੇ ਆਪਾਂ ਦੇਖਿਆ ਨਹੀਂ ਇਹੋ ਜਿਹਾ ਜਿਹੜਾ ਤੁਸੀਂ ਕਾਰਜ ਕਰ ਰਹੇ ਹੋ, ਜਿਵੇਂ ਆਪਾਂ ਲੋਕਾਂ ਨੇ ਵੀ ਦੱਸਿਆ ਕਿ ਬਹੁਤ ਵਧੀਆ ਕਾਰਜ ਕਰ ਰਹੇ ਹੋ।
ਸੋਚੇ ਆਪਾਂ ਮਨ ਚ ਇਹ ਸੀ ਵੀ ਆਪਾਂ ਕਰਨਾ ਹੀ ਉਹ ਚੀਜ਼ਾਂ ਜਿਹੜੀਆਂ ਜਮੇ ਨਹੀਂ ਸੋਚਿਆ ਕਿਸੇ ਨੇ ਹੁਣ ਤਾਈਂ।
ਬਿਲਕੁਲ ਬਿਲਕੁਲ। ਜੀ ਜੀ, ਬਹੁਤ ਵਧੀਆ ਉਪਰਾਲਾ।
ਜੇ ਇੱਥੋਂ ਹੀ ਥੱਲੇ ਸੈੱਟ ਹੋ ਜੂ ਨਾ ਕੰਮ, ਆਟੋਮੈਟਿਕ ਤਾਂ ਸੈੱਟ ਹੋ ਜਾਣਾ।
ਬਿਲਕੁਲ ਬਿਲਕੁਲ। ਚਲੋ ਅੱਗੇ ਦੁਕਾਨ ਆ ਗਈ, ਉੱਥੇ ਚੈਕਿੰਗ ਕਰਾਂਗੇ। ਪਹੁੰਚ ਰਹੇ ਆ sarpanch ਸਾਹਿਬ।
ਸਤਿ ਸ਼੍ਰੀ ਅਕਾਲ ਸੇਠ ਸਾਹਿਬ।
ਕੀ ਹਾਲ ਆ ਜੀ ਸੇਠ ਸਾਹਿਬ, ਠੀਕ ਠਾਕ ਹੋ? ਹੋਰ ਕਾਇਮ ਆ ਸਿਹਤ? ਕਾਇਮ ਰਹਿੰਦੇ ਹੋ?
ਹਾਂ ਹਾਂ, ਠੀਕ ਹੈ, ਠੀਕ।
ਆਪਾਂ ਪੰਚਾਇਤ ਵੱਲੋਂ ਬੇਨਤੀ ਕਰੀ ਸੀ 10 ਤਰੀਕ ਤੋਂ nsha ਜਿਹੜਾ
ਕਿਵੇਂ ਆ?
ਮੈਂ ਕਹਿੰਦਾ ਅਸੀਂ ਪਹਿਲਾਂ ਚਲਾਉਂਦੇ ਆ।
ਤੰਬਾਕੂ ਆ, ਸਿਗਰਟ ਬੀੜੀ ਬੰਦ ਕਰਨਾ। ਕਰਤਾ ਜੀ?
ਹਾਂਜੀ ਹਾਂਜੀ, ਕਰਤਾ ਸੀਗਾ ਜੀ।
ਜਮਾ
ਮੈਂ ਕਹਿੰਦਾ ਜਮਾਈ।
ਹਾਂਜੀ ਹਾਂ, ਜਮਾ ਬੰਦ ਕਰ।
ਬੰਦ ਕਰਤਾ। ਬਹੁਤ ਧੰਨਵਾਦ। ਹੁਣ ਤੁਹਾਡੀ ਦੁਕਾਨ 'ਚ ਹੈ
ਬੰਦ। ਬਹੁਤ ਬਹੁਤ ਧੰਨਵਾਦ ਤੇਰਾ, ਤੁਸੀਂ ਬੰਦ ਕੀਤਾ, ਤੁਸੀਂ ਵੀ ਸਹਿਯੋਗ ਦੇ ਰਹੇ ਹੋ ਹਨਾ, ਕਿਉਂਕਿ ਆਪਣੇ ਬੱਚੇ ਗਾਂਹ ਦੀ ਗਾਂਹ ਸ਼ੁਰੂ ਹੋਣਗੇ।
ਹੁਣ ਦੁਕਾਨ 'ਚ ਹੈਗਾ ਨਹੀਂ ਕੋਈ nsha?
ਨਹੀਂ ਜੀ, ਬਿਲਕੁਲ ਨਹੀਂ ਜੀ।
ਧੰਨਵਾਦ ਜੀ ਬਹੁਤ ਬਹੁਤ।
ਦੇਖ ਰਹੇ ਹੋ ਬਾਈ ਦਾ ਉਹ ਮੁੰਡਾ ਚੈਕਿੰਗ ਵੀ ਕਰ ਰਿਹਾ, ਮੁੰਡਾ ਦਿਖਾਇਓ, ਸਾਰੀ ਲਾਈਟ ਵਗੈਰਾ ਮਾਰ ਕੇ ਆ ਮੁੰਡੇ ਚੈੱਕ ਕਰ ਰਹੇ ਆ ਵੀ ਕੋਈ ਹੈ ਤਾਂ ਨਹੀਂ ਕੋਈ ਚੀਜ਼ ਹਨਾ। ਤੇ ਬਹੁਤ ਵਧੀਆ ਉਪਰਾਲਾ ਇਹ ਬਾਈ ਹੁਣਾਂ ਨੇ ਵੀ ਸਾਥ ਦਿੱਤਾ ਆਪਣਾ ਦੁਕਾਨ ਵਾਲਿਆਂ ਨੇ।
ਚਲੋ ਠੀਕ ਆ, ਬੰਦ ਕਰ ਦੇ ਦੁਕਾਨ ਵਾਲਿਆਂ ਨੂੰ ਧੰਨਵਾਦ।
ਉਹ ਠੀਕ ਹੈ, ਮੈਂ ਵਧੀਆ।
ਹਾਂਜੀ।
ਮੈਂ ਕਹਿੰਦਾ ਤੁਹਾਡੇ ਨਾਲ
ਬਿਲਕੁਲ ਬੰਦ ਹੈ, ਸਾਰਾ ਕੁਝ ਹੋ ਗਿਆ, ਚੈਕਿੰਗ ਹੋ ਗਈ ਹੈ।
ਨਹੀਂ ਜੀ, ਨਹੀਂ।
ਸੋ ਹਾਂਜੀ,
ਬਾਕੀ ਇੱਕ ਹੋਰ ਗੱਲ ਹੈਗੀ, ਕਿਸੇ ਨੂੰ ਵੀ ਭੇਜ ਕੇ ਦੇਖ ਲਈ, ਮੇਰੀ ਦੁਕਾਨ ਤੋਂ ਕੋਈ ਚੀਜ਼ ਨਿਕਲਿਆ ਹੋਵੇ।
ਉਹ ਤਾਂ ਭੇਜੂਗਾ ਵੀ ਮੈਂ, ਉਹ ਤਾਂ ਮੈਂ ਭੇਜੂਗਾ।
ਹੈਂ? ਨਹੀਂ, ਮੈਂ ਤੁਹਾਨੂੰ ਦੱਸੀ ਜਾਂਦਾ ਹੈ,
ਹਾਂਜੀ ਹਾਂਜੀ,
ਉਹ ਤਾਂ ਕੱਲੀ ਕੱਲੀ ਦੁਕਾਨ ਚੈੱਕ ਕਰਨੀ, ਭੇਜ ਕੇ ਤਾਂ ਮੈਂ।
11,000 ਕੀ ਬਜਾਏ ਮੈਂ 20,000 ਦੂੰਗਾ।
ਬਸ ਠੀਕ ਹੈ ਜੀ।
ਹਾਂ
ਓਕੇ।
ਸੋ ਬਹੁਤ ਬਹੁਤ ਧੰਨਵਾਦ ਬਾਈ ਦਾ ਵੀ। ਇਹ ਕਹਿੰਦਾ ਜੀ ਮੈਂ 20,000 ਰੁਪਇਆ ਜੁਰਮਾਨਾ ਦਊਂ ਜੇ ਮੇਥੋਂ ਕੋਈ ਚੀਜ਼ ਨਿਕਲੇ।
ਹਾਂ।
ਇਹਨਾਂ ਦਾ ਵੀ ਬਹੁਤ ਸਹਿਯੋਗ ਆ ਬਾਈ ਹੁਣਾਂ ਦਾ। ਸੋ ਆਓ ਅੱਗੇ ਆਪਾਂ ਦੁਕਾਨ ਚੈੱਕ ਕਰਦੇ ਹਾਂ ਹੋਰ। ਚਲੋ ਵੀ ਅਗਲੀ ਦੁਕਾਨ ਤੇ। ਸੋ ਦੇਖ ਰਹੇ ਹੋ ਤੁਸੀਂ, ਕਿਵੇਂ ਨਿੱਕੇ, ਕਿਵੇਂ ਲੱਗ ਰਿਹਾ ਉਪਰਾਲਾ ਤੈਨੂੰ ਇਹ?
ਕੀ ਹਾਲ ਆ ਬਾਈ? ਬਹੁਤ ਵਧੀਆ ਬਾਈ, ਬਹੁਤ ਵਧੀਆ।
ਸਹੀ ਹੈ ਨਾ?
ਸਾਡੇ ਪਿੰਡ ਦਾ sarpanch ਹੈ ਜਿਹੜਾ ਬਾਈ, ਬਹੁਤ ਵਧੀਆ ਕੰਮ ਕਰੀ ਜਾਂਦਾ, ਚਿੱਟੇ ਤੋਂ ਵਧੀਆ ਰਹਿਤ ਆ।
ਜੀ ਜੀ ਜੀ, ਜਿਵੇਂ ਸਾਰੇ ਨਸ਼ੇ ਬੰਦ ਕਰ, ਚੰਗੀ ਗੱਲ ਹੈ ਕਿ ਮਾੜੀ?
ਠੀਕ ਹੈ ਨਾ? ਸਾਰੇ ਨਗਰ ਨੂੰ, ਸਾਰੇ ਨਗਰ ਦੇ ਨਾਲ ਆ ਵੀਰੇ। ਠੀਕ ਹੈ ਜੀ, ਬਹੁਤ ਵਧੀਆ ਬਾਈ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਸੋ ਬਾਈ ਦੇ ਆਪਾਂ ਵਿਊ ਨਿੱਕੇ ਨੇ ਵੀ ਦੱਸਿਆ ਵੀ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਤੇ ਪਿੰਡ ਦੇ ਵਿੱਚ ਹਰ ਇੱਕ ਕਿੱਥੇ। ਹਾਂ ਹਾਂਜੀ, ਸੋ ਆਪਣੇ ਬਾਈ ਵੀ ਆਪਣੇ ਨਾਲ ਹੀ ਹੁੰਦਾ। ਅੱਗੇ ਆ ਜਾ ਕੋਮਲ, ਬਾਈ ਨਾਲ ਗੱਲਬਾਤ ਕਰਦੇ ਆ।
ਉਹ ਮੈਂ ਉਹ।
ਸੋ ਬਾਈ ਰੂਪ ਵੀ ਉਸੇ ਦਿਨ ਤੋਂ ਸੇਵਾ ਨਿਭਾ ਰਿਹਾ, ਨਾਲ ਹੀ ਹੁੰਦਾ, ਪਹਿਰੇ ਤੇ ਵੀ ਹੁੰਦਾ। ਤੁਸੀਂ ਅਕਸਰ ਇਹਦੀਆਂ ਵੀਡੀਓ ਦੇਖੀਆਂ ਹੀ ਆ। ਤੇ ਬਾਈ ਰੂਪ, ਹੁਣ ਅੱਜ ਤੂੰ ਸਵੇਰ ਤੋਂ ਹੀ ਨਾਲ?
ਹਾਂ ਬਈ, ਸਵੇਰ ਤੋਂ ਹੀ ਨਾਲ ਆਏ ਤੇ sarpanch ਸਾਹਿਬ ਦੇ ਘਰੇ ਉੱਥੇ ਬੈਠ ਕੇ ਰਾਇ ਪਾਸ ਕਰੀ।
ਠੀਕ ਹੈ ਜੀ, ਜੀ।
ਉਸ ਤੋਂ ਬਾਅਦ ਚਾਲਾ ਪਾਤਾ।
ਹਾਂਜੀ
ਕਹਿੰਦੇ ਕਹਿੰਦੇ ਉਹ ਕੁੜੀਆਂ ਦੀ ਲੋਹੜੀ ਸੀਗੀ, ਉਹ ਵੀ ਬਹੁਤ ਸੋਹਣਾ ਮੈਸੇਜ ਆ।
ਜੀ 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 ਜੀ,
ਜਿੱਥੋਂ ਤੱਕ ਆਵਾਜ਼ ਪਹੁੰਚਦੀ ਹੈ, ਸਾਰੇ ਜਿਹੜੇ ਸਹਿਯੋਗ ਦੇ, ਜੇ ਕੁੜੀਆਂ ਹੋਣਗੀਆਂ ਤਾਂ ਮੁੰਡੇ ਹੋਣਗੇ ਬਈ।
ਹੂੰ ਹੂੰ, ਜੀ ਜੀ ਜੀ, ਬਿਲਕੁਲ ਜੀ ਜੀ
ਉਹ ਬਹੁਤ ਸੋਹਣੀ ਪਿਰਤ ਪਾਈ ਉਹਨਾਂ ਬੰਦਿਆਂ ਨੇ। ਵਿੱਚੋਂ ਅੱਗੇ ਵੀ ਕਾਫੀ ਇਹ ਚੀਜ਼ਾਂ ਹੋਈਆਂ ਵਾ ਵੀ ਜਿਹੜੀ ਆਹ ਮੁਹਿੰਮ ਆ ਜਿਹੜੀ ਮੈਂ ਦੁਕਾਨਾਂ ਤੋਂ ਚੈੱਕ ਕਰੀ ਸਾਡਾ, ਉਹ ਕੁਲਦੀਪ ਨੂੰ ਪੁੱਛਿਆ ਮੈਂ, ਉਹ ਕਹਿੰਦਾ ਬਾਈ ਆਪਾਂ ਨੂੰ 10 ਤਰੀਕ ਤੱਕ ਸੀਗਾ, ਆਪਾਂ 10 ਤਰੀਕ ਦਾ ਜਿਹੜਾ ਸੀਗਾ ਤੇ ਬਾਕੀ ਕਹਿੰਦਾ ਮੁੜਿਆ ਮੈਂ ਬਈ।
ਜੀ ਜੀ ਜੀ। ਤੇ ਹੂੰ ਹੂੰ, ਤੇ ਦੁਕਾਨਾਂ ਦੁਕਾਨਾਂ ਸਾਰੀਆਂ ਚੈੱਕ ਕਰ ਲਈਆਂ ਤੁਸੀਂ? ਹਾਂਜੀ ਜੀ, ਹੂੰ ਹੂੰ ਜੀ, ਦੁਕਾਨਾਂ ਵਾਲੇ ਸਹਿਯੋਗ ਦੇ ਰਹੇ ਆ।
ਪੂਰਾ ਸਹਿਯੋਗ ਦਿੰਦੇ ਪੂਰਾ।
ਉਹ ਬਾਈ ਬਾਹਰ ਹੀ ਬੈਠਾ ਸ਼ਾਪ ਵਾਲਾ, ਉਹ ਕਹਿੰਦਾ ਕੋਈ ਗੱਲ ਨਹੀਂ, ਚੈੱਕ ਕਰ ਸਕਦੇ ਹੋ ਵੀ ਕੁਛ ਨਹੀਂ ਆਪਣੇ ਕੋਲੇ। ਇਹਨਾਂ ਦੀ ਪੂਰਾ ਸਹਿਯੋਗ ਆ ਬਾਈ, ਹੈ ਤਾਂ ਨਹੀਂ ਕੁਛ?
ਨਾ ਵੀਰੇ, 1 ਤਰੀਕ ਦਾ ਬੰਦ ਕੀਤਾ ਵਾ, ਮੈਂ ਪਹਿਲਾਂ ਵੀ ਨਹੀਂ ਰੱਖਦਾ ਜੀ।
ਬਹੁਤ ਸਹਿਯੋਗ, ਬਹੁਤ ਬਹੁਤ ਧੰਨਵਾਦ ਆ ਤੇਰਾ, ਬਾਈ ਦਾ ਵੀ ਸਹਿਯੋਗ ਆ ਹਨਾ। ਦੁਕਾਨ ਦਿਖਾ ਦੇ ਬਾਈ, ਦੁਕਾਨ ਦੀ ਚੈੱਕ ਵੀ ਕਰ ਰਿਹਾ, ਕੋਈ ਚੱਕਰ ਨਹੀਂ। ਦਿਖਾ ਦੇ ਕੋਮਲ। ਬਾਈ ਨੇ ਕਿਹਾ ਵੀ ਕੋਈ ਚੱਕਰ ਨਹੀਂ, ਕਿਵੇਂ ਵੀ ਚੈੱਕ ਕਰ ਸਕਦੇ ਹੋ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਕਿਉਂਕਿ ਤਕਰੀਬਨ ਦੁਕਾਨਾਂ ਕਵਰ ਹੋ ਗਈਆਂ, ਆਪਾਂ ਥੋੜਾ ਲੇਟ ਹੋ ਗਏ ਅੱਜ ਹਨਾ ਕੋਮਲ। ਹਾਂ, ਅੱਗੇ ਵੀ ਦੁਕਾਨ ਆਜੋ ਚੈੱਕ ਕਰਦੇ ਆ। ਅੱਛਾ ਅੱਛਾ, ਹਾਂ। ਸੋ ਜਿਵੇਂ ਕਿ ਤੁਸੀਂ ਦੇਖਿਆ, ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ ਦਿਖਾਇਆ, sarpanch ਸਾਹਿਬ ਜਿਹੜੇ ਮੁਹਿੰਮ ਚਲਾਈ ਆ ਵੀ ਕੱਲੀ ਕੱਲੀ ਦੁਕਾਨ, ਛੋਟੀ ਤੋਂ ਵੱਡੀ ਦੁਕਾਨ ਤੇ ਗਏ ਵੀ ਕੋਈ ਜਰਦਾ, ਬੀੜੀ, ਸਿਗਰਟ, ਪੇਪਰ ਜਾਂ ਕੋਈ ਚਾਈਨਾ ਡੋਰ ਜਾਂ ਕੂਲ ਲਿਪ, ਇਹੋ ਜਿਹੀ ਕੋਈ ਵਸਤੂ ਤਾਂ ਨਹੀਂ ਪਾਈ ਜਾਂਦੀ। ਜਾਂ ਕਹਿਣ ਦਾ ਬਿਲਕੁਲ nsha ਮੁਕਤ ਪਿੰਡ ਹੋ ਰਿਹਾ dhurkot ਸੀ, ਨਸ਼ੇ ਨਾਂ ਦੀ ਚੀਜ਼ ਰਹਿਣ ਨਹੀਂ ਦੇਣੀ। ਉਹ sarpanch ਸਾਹਿਬ ਨੇ ਇਹੀ ਗੱਲ ਕਹੀ ਵੀ ਗਲੀਆਂ ਨਾਲੀਆਂ ਤਾਂ ਪੱਕੀਆਂ ਹੁੰਦੀਆਂ ਨੇ, ਜੋ ਮੰਨ ਕੇ ਚਲੋ ਵੀ ਆਪਣਾ ਬੱਚੇ ਕੰਮ ਕਰਦੇ ਆ ਤਾਂ ਗਲੀਆਂ ਨਾਲੀਆਂ ਜਾਂ ਘਰ ਦਾ ਆਪੇ ਪੱਕਾ ਕਰ ਲੈਣੇ, ਜੋ ਨਸ਼ੇ 'ਚ ਹੀ ਵੜ ਗਿਆ ਆਪਾਂ ਕਰ ਕੀ ਸਕਦੇ ਆ। ਸੋ ਇਹ ਬਹੁਤ ਸੋਹਣਾ ਮੈਸੇਜ ਆ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਜਿੱਥੋਂ ਤੱਕ ਪਹੁੰਚਾਉਣੀ ਹੈ ਪਹੁੰਚਾਓ, ਪੂਰੇ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਣੀ ਚਾਹੀਦੀ ਹੈ ਇਹੋ ਜਿਹੀ ਮੁਹਿੰਮ। ਜੇ ਆਪਾਂ ਪਿੰਡ-ਪਿੰਡ ਦੇ ਵਿੱਚ ਚਲਾਵਾਂਗੇ ਤਾਂ ਆਪਾਂ ਹੀ nsha ਬੰਦ ਕਰ ਸਕਦੇ ਹਾਂ, ਨਾ ਕਿ ਸਰਕਾਰਾਂ ਤੇ ਡਿਪੈਂਡ ਰਹਿਣ ਤੋਂ। ਸੋ ਜੇ ਤੁਹਾਨੂੰ ਮੈਸੇਜ ਵਧੀਆ ਲੱਗਿਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।